ਆਸਟ੍ਰੇਲੀਆ ਤੋਂ ਵੀਹ ਹਜ਼ਾਰ ਰੁਪਈਆ ਦਾਨ ਦੇ ਰਹੇ ਨੇ। ਪ੍ਰਭੂ ਰਾਮ ਜੀ ਇਹਨਾਂ ਨੂੰ ਹਰ ਖੁਸ਼ੀ ਪ੍ਰਦਾਨ ਕਰਨ। ਉਸ ਤੋਂ ਬਾਅਦ ਭਾਰਤ ਭੂਸ਼ਣ ਜੀ ਭੱਲਾ U S A, son of late Shri Ram Lohia, ex sarpanch ਤੇ ਐਕਸ ਪ੍ਰਧਾਨ ਦੁਸਹਿਰੇ ਦੇ, ਉਹਨਾਂ ਵੱਲੋਂ ਸੋਲਾਂ ਹਜ਼ਾਰ ਇੱਕ ਸੌ ਰੁਪਈਆ ਦਾਨ ਦਿੱਤਾ ਗਿਆ। ਅਸੀਂ ਧੰਨਵਾਦ ਕਰਦੇ ਹਾਂ। ਅਗਰ ਉਹਨਾਂ ਦੇ ਕੋਈ ਪਰਿਵਾਰ ਚੋਂ ਭਾਰਤ ਭੂਸ਼ਣ ਜੀ ਦੇ ਹੈ ਤਾਂ ਆ ਕੇ ਆਪਣਾ ਸਰੋਪਾ ਚਿੰਨ੍ਹ ਲੈ ਜਾਣ। ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਕਮਲਜੀਤ ਜੀ ਦੁੱਗਲ, ਬਹੁਤ ਮਿਹਨਤ ਕੀਤੀ ਇਹਨਾਂ ਨੇ ਲਗਾਤਾਰ, ਉਹ ਇਕਵੰਜਾ ਸੌ ਰੁਪਇਆ ਤੇ ਪੰਜਾਹ ਪੇਟੀ ਪਾਣੀ ਦੀ। ਉਸ ਤੋਂ ਬਾਅਦ ਸਾਡੇ ਵਕੀਲ ਚੰਦ ਜੀ ਕਪਲਾ, ਉਹਨਾਂ ਵੱਲੋਂ ਹਰ ਸਾਲ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ। ਹਰ ਸੰਸਥਾ ਨੂੰ ਉਹ ਡੋਨੇਟ ਕਰਦੇ ਆ, ਲੇਕਿਨ ਪਰਦੇ ਦੇ ਪਿੱਛੇ ਰਹਿ ਕੇ। ਉਹਨਾਂ ਨੇ ਸਾਨੂੰ ਕਈ ਸਾਲਾਂ ਤੋਂ ਸਾਡੇ ਨਾਲ ਜੁੜੇ ਆ। ਪ੍ਰਭੂ ਰਾਮ ਜੀ ਵਕੀਲ ਚੰਦ ਕਪਲਾ ਜੀ ਦੇ ਪਰਿਵਾਰ ਨੂੰ ਹਰ ਖੁਸ਼ੀ ਪ੍ਰਦਾਨ ਕਰਨ। ਉਸ ਤੋਂ ਬਾਅਦ ਸਾਡੇ ਮਦਨ ਸਹਿਜਪਾਲ ਜੀ ਕੈਨੇਡਾ ਤੋਂ, ਕੇਵਲ ਕ੍ਰਿਸ਼ਨ ਸਹਿਜਪਾਲ ਕੈਨੇਡਾ ਤੋਂ, ਹਨੀ ਜੋਸ਼ੀ ਜੀ ਦੇ ਮਾਮਾ ਜੀ ਆ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਦਾਨ ਦਿੱਤਾ ਗਿਆ। ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਗੌਰਵ ਰੇਲੋਵਾਲ ਇਟਲੀ ਤੋਂ, son of Shri late Shri Jeevan Kumar ji, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਇਆ। ਉਸ ਤੋਂ ਬਾਅਦ ਸਾਡੇ ਸੁਰਿੰਦਰਪਾਲ ਜੀ ਕਸ਼ਪ, ਸੁਰਿੰਦਰਪਾਲ ਜੀ ਕਸ਼ਪ ਸਾਡੇ ਦੁਸਹਿਰੇ ਵਿੱਚ ਮੈਂਬਰ ਵੀ ਰਹੇ ਨੇ, ਲੇਕਿਨ ਸਾਨੂੰ ਸਦੀਵੀ ਵਿਛੋੜਾ ਦੇ ਗਏ। ਸੁਰਿੰਦਰਪਾਲ ਜੀ ਕਸ਼ਪ, ਸੁਨੀਲ ਸ਼ਰਮਾ ਜੀ ਤੇ ਮੋਨੂ ਸ਼ਰਮਾ ਯੂਕੇ ਤੋਂ ਤੇ ਸੰਜੀਵ ਸ਼ਰਮਾ ਜੀ ਦੇ ਪਿਤਾ ਜੀ ਆ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਸਪੈਸ਼ਲ ਇਨਾਮ ਦਿੱਤਾ ਗਿਆ। ਮੇਰੀ ਬੇਟੀ ਤੇ ਦਮਾਦ ਪ੍ਰਿੰਸ ਭਾਗੀ ਤੇ ਅਨੂ ਭਾਗੀ ਆਪਣੇ ਬੇਟੀ ਦੀ ਹੋਣ ਦੀ ਖੁਸ਼ੀ ਵਿੱਚ ਅਰਾਇਆ ਭਾਗੀ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਆਸਟ੍ਰੇਲੀਆ ਤੋਂ ਦੇ ਰਹੇ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਉਸ ਤੋਂ ਬਾਅਦ ਸਾਡੇ ਸਨੀ ਭੱਲਾ ਜੀ, ਸਨ ਆਫ ਸ਼੍ਰੀ ਜਗਦਮਨ ਭੱਲਾ ਜੀ, ਸਨੀ ਭੱਲਾ ਆਸਟ੍ਰੇਲੀਆ ਤੋਂ ਆਪਣੇ ਬੇਟੇ ਇਆਨ ਭੱਲਾ ਜੀ, ਪਿਊਸ਼ ਭੱਲਾ ਜੀ ਦੇ ਹੋਣ ਦੀ ਖੁਸ਼ੀ ਵਿੱਚ ਬਹੱਤਰ ਸੌ ਰੁਪਇਆ ਸਪੈਸ਼ਲ ਦੇ ਰਹੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਪ੍ਰਧਾਨ ਜੀ ਕਮਲਜੀਤ ਜੀ ਰਾਣਾ ਇਕਵੰਜਾ ਸੌ ਰੁਪਇਆ, ਸ਼੍ਰੀ ਚੰਦਰ ਸ਼ੇਖਰ ਜੀ ਕਸ਼ਪ son of late Shri master Tirath Ram ji ਇਕਵੰਜਾ ਸੌ ਰੁਪਇਆ, ਅਵਤਾਰ ਸਿੰਘ ਜੀ ਕੁੱਕੀ ਯੂਕੇ ਸਨ ਆਫ ਸ਼੍ਰੀ ਤਰਸੇਮ ਸਿੰਘ ਜੀ ਠੇਕੇਦਾਰ ਇਕਵੰਜਾ ਸੌ ਰੁਪਇਆ। ਉਸ ਤੋਂ ਬਾਅਦ ਦੇਸ਼ ਬੰਧੂ ਜੀ ਔਰੀ ਸਨ ਆਫ ਲੇਟ ਚਮਨ ਲਾਲ ਜੀ ਔਰੀ ਗਿਆਰਾਂ ਹਜ਼ਾਰ ਰੁਪਇਆ ਯੂਕੇ ਤੋਂ ਦੇ ਰਹੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਕਈ ਸਾਲਾਂ ਤੋਂ ਪ੍ਰਭੂ ਰਾਮ ਜੀ ਦੇ ਨਾਲ ਜੁੜੇ ਹੈ ਸਾਡੇ ਦੇਸ਼ ਬੰਧੂ ਜੀ। ਉਸ ਤੋਂ ਬਾਅਦ ਸੁਰਿੰਦਰਪਾਲ ਸਿੰਘ ਜੀ ਘੋਲਾ ਇਕਵੰਜਾ ਸੌ ਰੁਪਇਆ, ਸ਼ਸ਼ੀਕਾਂਤ ਜੀ ਸ਼ਰਮਾ ਇਕਵੰਜਾ ਸੌ ਰੁਪਇਆ। ਸਰਜੀਤ ਲਾਲ ਜੀ, son of late master Sohan Lal ji. Master Sohan Lal ji ਸਾਡੇ ਕੈਸ਼ੀਅਰ ਸੀ, ਲੇਕਿਨ ਉਹਨਾਂ ਦਾ ਘਾਟਾ ਸਾਨੂੰ ਬਹੁਤ ਪਿਆ। ਅਸੀਂ ਉਹਨਾਂ ਦੀ ਗਾਈਡਲਾਈਨ ਦੇ ਵਿੱਚ ਬਹੁਤ ਕੰਮ ਕੀਤਾ। ਮਾਸਟਰ ਸੋਹਣ ਲਾਲ ਜੀ, ਉਹਨਾਂ ਦੇ ਬੇਟੇ ਸ਼੍ਰੀ ਸਰਜੀਤ ਲਾਲ ਜੀ ਆਪਣੇ ਪਿਤਾ ਦੀ ਯਾਦ ਵਿੱਚ ਇਕਵੰਜਾ ਸੌ ਰੁਪਇਆ ਦੇ ਰਹੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਨੀਰਜ ਮਗਲਾਨੀ ਇਕਵੰਜਾ ਸੌ ਰੁਪਇਆ, ਸਾਡੇ ਸਨੀ ਮਗਲਾਨੀ ਜੀ ਇਕਵੰਜਾ ਸੌ ਰੁਪਇਆ। ਲਗਾਤਾਰ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਆ, ਹਰ ਟਾਈਮ ਤਤਪਰ ਰਹਿੰਦੇ ਆ, ਜਦੋਂ ਵੀ ਕੋਈ ਪ੍ਰਭੂ ਰਾਮ ਜੀ ਹਾਜ਼ਰੀ ਲਵਾਉਂਦੇ ਆ, ਅਸੀਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸੰਤੋਖ ਸਿੰਘ ਜੀ ਉੱਪਲ, ਸਾਡੇ ਗੋਖਾ ਭਾਜੀ, ਛਿੰਝ ਕਮੇਟੀ ਦੇ ਸਰਪ੍ਰਸਤ, ਉਹਨਾਂ ਵੱਲੋਂ ਇਕਵੰਜਾ ਸੌ ਰੁਪਇਆ। ਪਾਰਸ ਮੈਨ ਆਸਟ੍ਰੇਲੀਆ ਤੋਂ, son of Happy Man, son of Shri Ashok Man ਭਾਜੀ ਦੇ ਬੇਟੇ ਹੈਪੀ ਮੈਨ ਜੀ, ਇਕਵੰਜਾ ਸੌ ਰੁਪਇਆ, ਅਸੀਂ ਧੰਨਵਾਦ ਕਰਦੇ ਹਾਂ। ਡਾਕਟਰ ਰਕੇਸ਼ ਜੀ, ਡਾਕਟਰ ਅਕਸ਼ੈ ਕੁਮਾਰ, ਡਾਕਟਰ ਕੈਲਾਸ਼ ਤੇ ਡਾਕਟਰ ਕਰਮਾ ਸ਼ਰਮਾ, ਰਕੇਸ਼ ਮੈਡੀਸਿਟੀ ਹਸਪੀਟਲ ਦੇ ਮਾਲਕ, ਇਕਵੰਜਾ ਸੌ ਰੁਪਇਆ। ਗੌਰਵ ਮੱਟੂ ਜੀ ਮਨੀਲਾ ਤੋਂ, ਸਨ ਆਫ ਸ਼੍ਰੀ ਹਰਮੇਸ਼ ਲਾਲ ਜੀ ਮੱਟੂ, ਇਕਵੰਜਾ ਸੌ ਰੁਪਇਆ। Master Tarsem Singh ji Gosal, son of Daljit Singh ji Gosal, Daljit Singh ji Gosal ਤੇ ਮਾਸਟਰ ਤਰਸੇਮ ਸਿੰਘ ਜੀ ਗੋਸਲ ਵੱਲੋਂ ਇਕਵੰਜਾ ਸੌ ਰੁਪਇਆ। ਪਰਸ਼ੋਤਮ ਸ਼ਰਮਾ ਸ਼ਰਮਾ ਜੀ ਐਡਵੋਕੇਟ ਸਾਹਿਬ ਹਰ ਸਾਲ ਸਾਨੂੰ ਪ੍ਰਭੂ ਰਾਮ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਉਂਦੇ ਆ, ਇਕਵੰਜਾ ਸੌ ਰੁਪਇਆ। ਲੇਟ ਬਖਸ਼ੀ ਰਾਮ ਜੀ ਕਾਲੀਆ, ਉਹਨਾਂ ਦੇ ਪਰਿਵਾਰ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਹਰ ਸਾਲ ਲੁਧਿਆਣੇ ਤੋਂ ਸੇਵਾ ਕਰਕੇ ਗਏ ਆ। ਉਸ ਤੋਂ ਬਾਅਦ ਸਾਡੇ ਹਰਵੰਸ ਸਿੰਘ ਜੀ ਨਾਮਧਾਰੀ ਤੋਂ ਬਾਅਦ ਗੋਪੀ ਹਰਵੰਸ ਸਿੰਘ ਜੀ ਨਾਮਧਾਰੀ ਇਕਵੰਜਾ ਸੌ ਰੁਪਇਆ। ਲੇਟ ਸ਼੍ਰੀ ਕੁਲਵਿੰਦਰ ਰਾਮ ਜੀ ਦੁੱਗਲ, ਜਿਹੜਾ ਨੂੰ ਕਿੰਦੀ ਭਾਜੀ ਵੱਲੋਂ ਇਕਵੰਜਾ ਸੌ ਰੁਪਇਆ। ਗੋਪੀ ਨੰਬਰਦਾਰ ਜੀ ਯੂਕੇ, ਸਨ ਆਫ ਸ਼੍ਰੀ ਜਸਪਾਲ ਸਿੰਘ ਜੀ, ਇਕਵੰਜਾ ਸੌ ਰੁਪਇਆ। Gaurav Karwal U S A, son of Shri Ashok Karwal, Ashok Karwal U S A, ਪੰਜ ਹਜ਼ਾਰ ਰੁਪਇਆ। ਰਾਜਵਿੰਦਰ ਕੌਰ ਜੀ ਆਸਟ੍ਰੇਲੀਆ ਤੋਂ, daughter of late Shri doctor Dalwar Singh ji, ਉਹਨਾਂ ਵੱਲੋਂ ਆਸਟ੍ਰੇਲੀਆ ਤੋਂ ਪੰਜ ਹਜ਼ਾਰ ਰੁਪਇਆ। ਸਾਡੇ ਭਾਬੀ ਜੀ ਤ੍ਰਿਪਤਾ ਜੀ ਨੇ ਉਹਨਾਂ ਨੂੰ ਕਿਹਾ ਸੀ, ਉਹਨਾਂ ਦਾ ਵਿਸ਼ੇਸ਼ ਸਹਿਯੋਗ ਆ। ਉਸ ਤੋਂ ਬਾਅਦ ਸਾਡੇ ਅਮਰ ਦੁੱਗਲ ਜੀ, ਨੌਜਵਾਨ ਕੈਸ਼ੀਅਰ, ਸਨ ਆਫ ਸ਼੍ਰੀ ਹਰਮੇਸ਼ ਦੁੱਗਲ ਜੀ, ਇਕੱਤੀ ਸੌ ਰੁਪਇਆ। ਸਤਨਾਮ ਸਿੰਘ ਜੀ ਰਾਵਲ, ਪ੍ਰਧਾਨ ਛਿੰਝ ਮੇਲਾ, ਜਿਹੜੇ ਹਰ ਸਾਲ ਬਹੁਤ ਵੱਡਾ ਮੇਲਾ ਕਰਵਾਉਂਦੇ ਆ, ਉਹਨਾਂ ਵੱਲੋਂ ਇਕੱਤੀ ਸੌ ਰੁਪਇਆ। ਸਾਡੇ ਪਰਮਜੀਤ ਸਿੰਘ ਜੀ ਪੰਚ ਕੁਲਥਮ ਵਾਲੇ, ਇਕੱਤੀ ਸੌ ਰੁਪਇਆ। ਰਮਨ ਜੀ ਤੇ ਲਾਡੀ ਜੀ ਜੀ ਐਨ ਟ੍ਰੇਡਰ ਵਾਲੇ, ਜਿਹੜੇ ਸੈਲਰੀ ਸ਼ਾਪ ਹੈ, ਇਕੱਤੀ ਸੌ ਰੁਪਇਆ। ਸਰਜੀਤ ਸਿੰਘ ਜੀ ਹਕੀਮਪੁਰੀਆ ਮਨੀਲਾ ਵਾਲੇ, ਇਕੱਤੀ ਸੌ ਰੁਪਇਆ।
ਸਤਵਿੰਦਰ ਸਿੰਘ ਜੀ ਸਰਪੰਚ ਗ੍ਰਾਮ ਪੰਚਾਇਤ ਗੁੜਪੜ ਸਾਡਾ ਬਹੁਤ ਸਹਿਯੋਗ ਦਿੰਦੇ ਆ, ਉਹਨਾਂ ਵੱਲੋਂ ਇਕੱਤੀ ਸੌ ਰੁਪਇਆ। ਉਸ ਤੋਂ ਬਾਅਦ ਸਾਡੇ ਰਾਮਾਨੰਦ ਜੀ ਭਨੋਟ ਬੀਜੇਪੀ ਮੰਡਲ ਪ੍ਰਧਾਨ ਐਕਸ ਪੰਚ, ਉਹਨਾਂ ਦੇ ਪਰਿਵਾਰ ਵੱਲੋਂ ਇਕੱਤੀ ਸੌ ਰੁਪਇਆ। ਆਕਾਸ਼ ਜੀ ਜਗਦੰਬੇ ਗੈਸ ਏਜੰਸੀ ਦੇ ਮਾਲਕ, ਉਹਨਾਂ ਵੱਲੋਂ ਇਕੱਤੀ ਸੌ ਰੁਪਇਆ। ਸਾਡੇ ਗੁਰਵਿੰਦਰ ਸਿੰਘ ਜੀ ਸ਼ੌਕਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਇੱਕੀ ਸੌ ਰੁਪਇਆ ਵਿਸ਼ੇਸ਼ ਸਹਿਯੋਗ ਦਿੱਤਾ ਗਿਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਸਰਬਜੀਤ ਜੀ ਚੱਕਰ ਐਕਸ ਸਰਪੰਚ ਗ੍ਰਾਮ ਪੰਚਾਇਤ ਔੜ, ਜਿਹੜੇ ਐਕਸ ਪੰਚ ਵੀ ਰਹੇ ਆ, ਉਹਨਾਂ ਵੱਲੋਂ ਇੱਕੀ ਸੌ ਰੁਪਇਆ। ਅਦਿੱਤਿਆ ਸ਼ਰਮਾ ਜੀ ਸਾਡੇ ਇੱਕੀ ਸੌ ਰੁਪਇਆ। ਬਰਿੰਦਰ ਕੁਮਾਰ ਜੀ, ਪ੍ਰਦੀਪ ਕੁਮਾਰ ਜੀ ਮਨੀਲੇ ਤੋਂ ਸਨ ਆਫ ਲੇਟ ਸ਼੍ਰੀ ਮਹਿੰਦਰ ਰਾਮ ਜੀ ਇਕੱਤੀ ਸੌ ਰੁਪਇਆ। ਸਾਡੇ ਲਖਵੀਰ ਰਾਮ ਜੀ ਪੰਚ, ਜਿਹੜੇ ਕਾਲਾ ਠੇਕੇਦਾਰ ਅਸੀਂ ਕਹਿੰਦੇ ਆ, ਇੱਕੀ ਸੌ ਰੁਪਇਆ। ਸਾਡੇ ਦੁਸਹਿਰੇ ਵਿੱਚ ਬਹੁਤ ਸਹਿਯੋਗ ਦਿੰਦੇ ਆ। ਜਦੋਂ ਵੀ ਪ੍ਰਭੂ ਰਾਮ ਜੀ ਉਹਨਾਂ ਦੀ ਹੁਕਮ ਦਿੰਦੇ ਆ, ਹਰ ਟਾਈਮ ਤਿਆਰ ਰਹਿੰਦੇ ਆ ਸਾਡੇ ਲਖਵੀਰ ਰਾਮ ਜੀ। ਸਾਡੇ ਉਸ ਤੋਂ ਬਾਅਦ ਮਨਜੀਤ ਸਿੰਘ ਜੀ ਸੰਧੂ ਇੱਕੀ ਸੌ ਰੁਪਇਆ, ਸੋਨੂ ਪੀਓਪੀ ਇੱਕੀ ਸੌ ਰੁਪਇਆ, ਕੈਪਟਨ ਲੇਟ ਸ਼੍ਰੀ ਚੂੜ ਸਿੰਘ ਜੀ ਰਾਣਾ ਇੱਕੀ ਸੌ ਰੁਪਇਆ, ਸਾਡੇ ਕਮਲਜੀਤ ਪ੍ਰਧਾਨ ਜੀ ਦੇ ਬ੍ਰਦਰ ਹੈ। ਉਸ ਤੋਂ ਬਾਅਦ ਬਿੱਟੂ ਅਰੋੜਾ, ਜਿਹੜਾ ਨੂੰ ਅਸੀਂ ਪਿਆਰ ਨਾਲ ਬੋਬੀ ਵੀ ਕਹਿੰਦੇ ਆ, ਜਰਮਨੀ ਤੋਂ ਸਨ ਆਫ ਸ਼੍ਰੀ ਚੁੰਨੀ ਲਾਲ ਜੀ ਅਰੋੜਾ ਇੱਕੀ ਸੌ ਰੁਪਇਆ, ਗੁਰਦੀਪ ਸਿੰਘ ਜੀ ਸਨ ਆਫ ਲੇਟ ਸੁੱਚਾ ਸਿੰਘ ਜੀ ਇੱਕੀ ਸੌ ਰੁਪਇਆ, ਪੰਕਜ ਸ਼ਾਰਦਾ ਸਨ ਆਫ ਪਵਨ ਸ਼ਾਰਦਾ ਜੀ ਇੱਕੀ ਸੌ ਰੁਪਇਆ, ਸ਼੍ਰੀ ਊਧੋ ਰਾਮ ਜੀ ਐਕਸ ਪ੍ਰਧਾਨ ਗੁਰਦੁਆਰਾ ਸ਼੍ਰੀ ਰਵਿਦਾਸ ਸਾਹਿਬ ਇੱਕੀ ਸੌ ਰੁਪਇਆ, ਰਿੰਪਾ ਮਗਲਾਨੀ ਜੀ ਇੱਕੀ ਸੌ ਰੁਪਇਆ। ਮੈਂ ਬੇਨਤੀ ਕਰਦਾ, ਅਗਰ ਜੋ ਮੈਂ ਨਾਮ ਬੋਲਿਆ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਹੈ, ਪਲੀਜ਼ ਆਪਣਾ ਆ ਕੇ ਸਰੋਪਾ ਚਿੰਨ੍ਹ, ਪ੍ਰਭੂ ਰਾਮ ਜੀ ਦਾ ਸਰੋਪਾ ਚਿੰਨ੍ਹ ਆ ਕੇ ਲੈ ਲੈਣਾ। ਅਸੀਂ ਦੁਬਾਰਾ ਬੇਨਤੀ ਕਰਦੇ ਹਾਂ, ਅਗਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਹਾਜ਼ਰ ਆ। ਉਸ ਤੋਂ ਬਾਅਦ ਰਿੰਪਾ ਮਗਲਾਨੀ ਜੀ ਤੋਂ ਬਾਅਦ ਭੁੱਲਰ ਜੀ ਇੱਕੀ ਸੌ ਰੁਪਏ, ਸੰਜੀਵ ਮਹੇ ਔਰੋ ਵਾਈਟ ਰੈਸਟੋਰੈਂਟ ਦੇ ਮਾਲਕ, ਜਿਹਨਾਂ ਨੇ ਸੀਤਾ ਸਵੰਬਰ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ ਸੀ, ਉਸ ਦਿਨ ਸੀਤਾ ਸਵੰਬਰ ਵਾਲੇ ਦਿਨ ਉਹਨਾਂ ਦੇ ਵੱਲੋਂ ਕੋਲਡ ਡਰਿੰਕ ਸੀ ਤੇ ਨਾਲ ਸਹਿਯੋਗ ਵੀ ਦਿੱਤਾ। ਸ਼੍ਰੀ ਕਮਲਜੀਤ ਦੁੱਗਲ ਜੀ ਦੇ ਭਾਂਜਾ ਜੀ ਆ ਸਾਡੇ ਸਰਪੰਚ ਸਾਹਿਬ ਦੇ ਇੱਕੀ ਸੌ ਰੁਪਇਆ, ਜੋਗਿੰਦਰ ਚੰਬਲ ਜੀ ਇੱਕੀ ਸੌ ਰੁਪਇਆ, ਪ੍ਰੇਮਦੀਪ ਜੀ ਇਟਲੀ ਸਨ ਆਫ ਸ਼੍ਰੀ ਸ਼ਮਿੰਦਰ ਕੁਮਾਰ ਜੀ ਇੱਕੀ ਸੌ ਰੁਪਇਆ, ਰਜੀਵ ਰਾਣਾ ਜੀ ਇਟਲੀ, ਉਹਨਾਂ ਦੇ ਨਾਲ ਬ੍ਰਦਰ ਹੈਪੀ ਰਾਣਾ ਜੀ Italy, son of late Shri Som Prakash ji, ਜਿਹੜੇ ਸਾਡੇ ਪ੍ਰਧਾਨ ਸਾਹਿਬ ਦੇ ਕਮਲਜੀਤ ਜੀ ਦੇ ਬ੍ਰਦਰ ਆ, ਉਹਨਾਂ ਦੇ ਭਤੀਜੇ ਵੱਲੋਂ, ਰਜੀਵ ਰਾਣਾ ਜੀ ਵੱਲੋਂ ਤੇ ਹੈਪੀ ਰਾਣਾ ਜੀ ਇਟਲੀ ਵੱਲੋਂ ਹਰ ਸਾਲ ਸਾਨੂੰ ਵਿਸ਼ੇਸ਼ ਸਹਿਯੋਗ ਦਿੱਤਾ ਜਾਂਦਾ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਇੱਕੀ ਸੌ ਰੁਪਇਆ। ਉਸ ਤੋਂ ਬਾਅਦ ਮਨੀਸ਼ ਕਪੂਰ ਸਾਡੇ ਰਾਜੂ ਲక్ష్ਮੀ ਜਿਊਲਰ ਵਾਲੇ ਇੱਕੀ ਸੌ ਰੁਪਏ, ਹੈਰੀ ਜੀ ਦੁਬਈ ਸਨ ਆਫ ਸ੍ਰੀ ਰਣਜੀਤ ਸਿੰਘ ਜੀ, ਉਹਨਾਂ ਵੱਲੋਂ ਇੱਕੀ ਸੌ ਰੁਪਏ, ਜਸਵੰਤ ਕੁਮਾਰ ਸੋਨੂ ਐਲ I C advisor ਮੌਜੂਦਾ ਨੰਬਰਦਾਰ ਹੈ, ਹਰ ਸਨ ਆਫ ਸ੍ਰੀ ਲੇਟ ਜੋਗਿੰਦਰ ਰਾਮ ਜੀ ਦੀ ਯਾਦ ਵਿੱਚ ਗਿਆਰਾਂ ਹਜ਼ਾਰ ਰੁਪਇਆ ਉਹਨਾਂ ਨੇ ਦਿੱਤਾ। ਸਾਰੇ ਨੂੰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਸ਼੍ਰੀ ਬਜਰੰਗ ਬਲੀ ਜੀ ਨੂੰ ਗਦਾ ਵੀ ਭੇਟ ਕੀਤੀ ਹੈ। ਉਹਨਾਂ ਦੀ ਮਨੋਕਾਮਨਾ ਸੀ, ਪ੍ਰਮਾਤਮਾ ਇਹਨਾਂ ਨੂੰ ਉਹਨਾਂ ਨੂੰ ਹਰ ਖੁਸ਼ੀ ਪ੍ਰਦਾਨ ਕਰੇ। ਜਿਹਨਾਂ ਵੀਰਾਂ ਨੇ ਇਸ ਦੁਸਹਿਰੇ ਦੇ ਵਿੱਚ ਸਾਡਾ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਦੀਪ ਸਿੰਘ ਜੀ ਅਟਕਰ, ਦੀਪ ਸਿੰਘ ਜੀ ਅਟਕਰ ਯੂਕੇ ਤੋਂ ਸਨ ਆਫ ਸ੍ਰੀ ਜਸਵੀਰ ਸਿੰਘ ਜੀ ਸ਼ੀਰਾ ਭਾਈ ਵੱਲੋਂ ਦਸ ਹਜ਼ਾਰ ਰੁਪਇਆ ਸਪੈਸ਼ਲ ਸਹਿਯੋਗ ਦਿੱਤਾ ਗਿਆ, ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਜਿਹੜਾ ਵੀਰਾਂ ਨੇ ਇਹ ਪ੍ਰੋਗਰਾਮ ਨੂੰ ਨੇਪਰੇ ਚਾੜਿਆ, ਅਸੀਂ ਉਹਨਾਂ ਵੀਰਾਂ ਦਾ ਸਾਰਿਆਂ ਦਾ, ਨੌਜਵਾਨ ਬ੍ਰਿਗੇਡ ਦਾ, ਜਿੰਨੇ ਵੀ ਯੰਗ ਬ੍ਰਿਗੇਡ ਆ, ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਗਰ ਕਿਸੇ ਦਾ ਨਾਮ ਨਾ ਲਿਆ ਹੋਇਆ ਤਾਂ ਪ੍ਰਭੂ ਰਾਮ ਜੀ ਸਭ ਕੁਝ ਜਾਣਦੇ ਆ, ਉਹਨਾਂ ਦੇ ਚਰਨਾਂ 'ਚ ਸਾਡੀ ਹਾਜ਼ਰੀ ਲੱਗ ਚੁੱਕੀ ਹੈ। ਹਰ ਸਾਲ ਸਾਨੂੰ ਐਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ, ਪ੍ਰਭੂ ਰਾਮ ਜੀ ਤੁਹਾਨੂੰ ਹਰ ਖੁਸ਼ੀਆਂ ਪ੍ਰਦਾਨ ਕਰਨ, ਮੇਰੀ ਤਾਂ ਇਹੀ ਦੁਆ ਆ। ਹੁਣ
ਔਰ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਆ ਕਿ ਸਾਡਾ ਕੈਮਰਾ ਦੂਸਰੀ ਸਾਈਡ 'ਤੇ ਹੁੰਦਾ ਆ ਅਤੇ ਉਹ ਨਾਮ ਕਈ ਵਾਰ ਜਿਹੜੇ ਆ ਨਹੀਂ ਆਉਂਦੇ, ਕਿਉਂਕਿ ਅਸੀਂ ਕਈ ਵਾਰ ਦੂਸਰੀ ਪਾਸੇ ਰਿਕਾਰਡਿੰਗ ਕਰਦੇ ਹਾਂ।
ਅਸੀਂ ਬੇਨਤੀ ਕਰਦੇ ਹਾਂ ਕਿ ਕੱਲ ਸਮੇਂ ਦੀ ਘਾਟ ਦੇ ਕਾਰਨ ਅਸੀਂ ਆਪਣੇ ਕਮੇਟੀ ਮੈਂਬਰਾਂ ਨੂੰ ਸਰੋਪਾ ਨਹੀਂ ਦੇ ਸਕੇ। ਇਸ ਲਈ ਜਿਹੜਾ ਜਿਹੜਾ ਵੀਰਾਂ ਨੇ ਕੱਲ ਸਰੋਪਾ ਲੈ ਲਿਆ ਤੇ ਅੱਜ ਉਹ ਸਾਡੇ ਇੱਥੇ
ਉਸਦੇ ਲਈ ਅਸੀਂ ਮਾਫਾ ਮਾਫੀ ਚਾਹਾਂਗੇ, ਕਿਉਂਕਿ ਸਾਨੂੰ ਕਈ ਪਾਸੇ ਜਾਣਾ ਪੈਂਦਾ ਆ। ਕੋਈ ਨਾਮ ਜਿਹੜੇ ਆ ਕੈਮਰੇ ਦੇ ਵਿੱਚ ਨਹੀਂ ਆਏ, ਉਹਨਾਂ ਤੋਂ ਅਸੀਂ ਖਿਮਾ ਮੰਗਦੇ ਹਾਂ।
ਜਿਹੜੇ ਰਹਿ ਗਏ ਆ, ਉਹ ਆਪਣੇ ਸਰੋਪਾ ਚੜਾ ਕੇ ਲੈ ਜਾਣ।
ਬਾਕੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਪੂਰੇ ਦੀ ਪੂਰੀ ਜਿਹੜੀ ਆ ਰਿਕਾਰਡਿੰਗ ਦਿਖਾਈਏ।
ਸਾਡੇ ਕਮੇਟੀ ਦੇ ਵਿੱਚ ਮੈਂ ਬੇਨਤੀ ਕਰਦਾ ਹਾਂ।